ਚੰਡੀਗੜ੍ਹ ਦੀ ਸਾਈਬਰ ਸੈੱਲ ਨੇ ਇੱਕ ਵੱਡੇ ਧੋਖਾਧੜੀ ਦਾ ਪਰਦਾਫਾਸ਼ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਅੱਜ Azerbaijan ਜਾਣ ਵਾਸਤੇ 27 ਲੋਕ ਹਵਾਈ ਅੱਡੇ ਵਿਖੇ ਪਹੁੰਚਦੇ ਹਨ, ਜਿੱਥੇ ਪਹੁੰਚ ਕੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਦਿੱਤੀਆਂ ਗਈਆਂ ਟਿਕਟਾਂ ਜਾਲੀ ਨੇ, ਜਿਸ ਦੇ ਕਾਰਨ 35 ਲੱਖ ਰੁਪਏ ਦੀ ਠੱਗੀ ਜੋ ਹੈ 27 ਲੋਕਾਂ ਦੇ ਨਾਲ ਹੋਈ ਹੈ। ਜਿਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਦੇ ਸਾਈਬਰ ਸੈੱਲ ਨੇ ਇਸ ਮਾਮਲੇ ਨੂੰ ਧਿਆਨ ਨਾਲ ਦੇਖਿਆ, ਪਰਖਿਆ ਅਤੇ ਇਸ ਦੇ ਉੱਤੇ ਕਾਰਵਾਈ ਕੀਤੀ, ਜਿਸ ਤੋਂ ਬਾਅਦ ਇਸ ਵੱਡੇ ਠੱਗੀ ਦੇ ਮਾਮਲੇ ਦਾ ਪਰਦਾਫਾਸ਼ ਕਰ ਦਿੱਤਾ ਗਿਆ ਹੈ, ਮੁਲਜ਼ਮਾਂ ਨੂੰ ਕਾਬੂ ਕਰ ਲਿੱਤਾ ਗਿਆ ਹੈ, ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਇਸ ਠੱਗੀ ਦਾ ਮਾਸਟਰਮਾਈਂਡ ਹੁਣ ਸਾਈਬਰ ਸੈੱਲ ਦੀ ਗ੍ਰਿਫਤ ਦੇ ਵਿੱਚ ਹੈ। ਤੁਹਾਨੂੰ ਦੱਸ ਦਈਏ ਕਿ ਇਹ 27 ਲੋਕ ਰਾਜਸਥਾਨ ਤੋਂ ਸੰਬੰਧਿਤ ਸਨ ਅਤੇ ਇਹਨਾਂ ਵਿੱਚੋਂ ਕੁਝ ਤਰਖਾਨ, ਕੁਝ ਮਜ਼ਦੂਰ ਸਨ ਅਤੇ ਇਹਨਾਂ ਨੂੰ Azerbaijan ਲਿਜਾ ਕੇ, Azerbaijan ਭੇਜ ਕੇ ਅਤੇ ਉੱਥੇ ਪੱਕੇ ਘਰਾਂ ਦਾ ਜੋ ਹੈ ਭਰੋਸਾ ਦਵਾਇਆ ਗਿਆ ਸੀ, ਪੱਕੀ ਨੌਕਰੀਆਂ ਦਾ ਭਰੋਸਾ ਜੋ ਹੈ ਦਵਾਇਆ ਗਿਆ ਸੀ। ਜਿਸ ਤੋਂ ਬਾਅਦ ਜਦ ਇਹ ਹਵਾਈ ਅੱਡੇ ਵਿਖੇ Azerbaijan ਜਾਣ ਵਾਸਤੇ ਪਹੁੰਚਦੇ ਹਨ ਤਾਂ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਇਹਨਾਂ ਨੂੰ ਦਿੱਤੀਆਂ ਗਈਆਂ ਟਿਕਟਾਂ ਜਾਲੀ ਹਨ ਅਤੇ ਇਹਨਾਂ ਦੇ ਨਾਲ ਠੱਗੀ ਹੋਈ ਹੈ। ਜਿਸ ਤੋਂ ਬਾਅਦ ਇਹ ਮਾਮਲਾ ਚੰਡੀਗੜ੍ਹ ਪੁਲਿਸ ਦੀ ਸਾਈਬਰ ਸੈੱਲ ਦੀ ਨਜ਼ਰਾਂ ਦੇ ਵਿੱਚ ਆਉਂਦਾ ਹੈ, ਨਿਗਾਹਾਂ ਦੇ ਵਿੱਚ ਆਉਂਦਾ ਹੈ ਅਤੇ ਇਸ ਮਾਮਲੇ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ ਅਤੇ ਹੁਣ ਇਸ 35 ਲੱਖ ਦੀ ਠੱਗੀ ਦਾ ਜੋ ਮਾਸਟਰਮਾਈਂਡ ਹੈ ਉਹ ਚੰਡੀਗੜ੍ਹ ਪੁਲਿਸ ਦੇ ਹਿਰਾਸਤ ਦੇ ਵਿੱਚ ਹੈ, ਗ੍ਰਿਫਤਾਰ ਹੋ ਚੁੱਕਾ ਹੈ। ਤਾਂ ਮੇਰੇ ਸਹਿਯੋਗੀ ਅਮਨ ਲੂਨਾ ਨੇ ਸਾਈਬਰ ਸੈੱਲ ਦੇ ਆਲਾ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕੀਤੀ, ਉਸ ਗੱਲਬਾਤ ਵੀ ਤੁਹਾਨੂੰ ਸੁਣਾਵਾਂਗੇ ਕੀ ਕਿਹਾ ਸਾਈਬਰ ਸੈੱਲ ਦੇ ਆਲਾ ਅਧਿਕਾਰੀਆਂ ਨੇ ਇਸ ਪੂਰੇ ਮਾਮਲੇ ਬਾਰੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। 27 ਲੋਕਾਂ ਨਾਲ 35 ਲੱਖ ਰੁਪਏ ਦੀ ਠੱਗੀ ਮਾਰਨ ਵਾਲੇ ਜਿਹੜਾ ਗਿਰੋਹ ਹੈ, ਉਹਦੇ ਮਾਸਟਰਮਾਈਂਡ ਸਣੇ 6 ਲੋਕਾਂ ਨੂੰ ਸਾਈਬਰ ਥਾਣਾ ਪੁਲਿਸ ਨੇ ਗ੍ਰਿਫਤਾਰ ਕਰ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹਨਾਂ 6 ਚੋਂ ਤਿੰਨ ਲੜਕੀਆਂ ਵੀ ਸ਼ਾਮਲ ਹੈ, ਜਿਨ੍ਹਾਂ ਦੀ ਪਛਾਣ ਨਵਪ੍ਰੀਤ, ਮੋਨਿਕਾ ਤੇ ਮਹਿਕ ਕਪੂਰ ਵਜੋਂ ਹੋਈ ਹੈ, ਜਿਹੜੀ ਕਿ ਨਵੇਂ ਗਾਂਵ, ਕਿਸ਼ਨਗੜ੍ਹ ਤੇ ਮਨੀ ਮਾਜਰਾ ਦੀ ਰਹਿਣ ਵਾਲੀਆਂ ਦੱਸੀਆਂ ਜਾ ਰਹੀਆਂ। ਇਹਨਾਂ 27 ਲੋਕਾਂ ਤੋਂ 35 ਲੱਖ ਦੀ ਠੱਗੀ ਮਾਰਦਿਆਂ ਹੋਇਆਂ ਉਹਨਾਂ ਦੀ ਸਾਰੀ ਟਿਕਟਾਂ ਹੀ ਜਾਲੀ ਨਿਕਲੀਆਂ ਔਰ ਇਹਦਾ ਖੁਲਾਸਾ ਉਸ ਸਮੇਂ ਹੋਇਆ ਜਦੋਂ ਉਹ ਹਵਾਈ ਅੱਡੇ ਪਹੁੰਚੇ। ਸਾਡੇ ਨਾਲ ਸਾਈਬਰ ਥਾਣੇ ਦੇ ਐਸਐਚਓ ਰੋਹਤਾਸ ਯਾਦਵ ਸਾਹਿਬ ਮੌਜੂਦ ਹੈ, ਇਹਨਾਂ ਨਾਲ ਮਾਮਲੇ ਦੀ ਜਾਣਕਾਰੀ ਲੈ ਲੈਂਦੇ ਹਾਂ। ਯਾਦਵ ਸਾਹਿਬ, ਇਹ ਕੀ ਮਾਮਲਾ ਸੀਗਾ ਪੂਰਾ?
ये 27 लोग थे राजस्थान के रहने वाले, जिन्होंने वीज़ा के लिए अप्लाई किया था। तो उनको वीज़ा और टिकट दे दी गई और उनको बोला कि भी आप एयरपोर्ट चले जाओ, आपको आपका सब कुछ क्लियर हो गया। और उनसे पर हेड एक आदमी से 1,35,000 रुपये के उस पर ले लिए गए।
तो इन जो 27 लोग थे, इनकी सबकी टिकटें जाली थी?
हाँ, टिकट सारी जाली थी।
तो इसमें अभी तक साइबर थाना की तरफ से क्या क्या बरामद किया गया?
ये 6 लोग गिरफ्तार कर लिए, इनसे 15 मोबाइल, 15 सिम कार्ड मिले हैं और <clears throat> इनका जो एक पासपोर्ट भी इनके पास मिला है और रजिस्टर मिले जिनमें एंट्री है।
ठीक है, तो और इसके अलावा भी कुछ सामने आए तफ्तीश में भी, कुछ पहले भी कर चुके हैं ठगी?
अभी इन्वेस्टिगेशन जारी है, इन्वेस्टिगेशन के बाद जो कुछ आएगा बताएंगे आपको।
तो ये कर दिया सर कोर्ट में पेश?
हाँ जी, पेश कर दिया और जेल भेज दिए।
ये थे हमारे साथ यादव साहब, जो कि साइबर थाने के एसएचओ साहब हैं। इन्होंने बताया भी इस केस में इन्वेस्टिगेशन अभी जारी है और पता लगाया जा रहा है भी इन लोगों ने और किन किन लोगों से ठगी मारी हुई है। लेकिन मामले की जानकारी थोड़ी और अपडेट कर देते हैं। इसमें संजीव कुमार जो मास्टरमाइंड है, चंडीगढ़ सेक्टर 46 का रहने वाला है, ये इस केस में मास्टरमाइंड है। और जो लखवीर है, इसमें रोपड़ का रहने वाला लखवीर बताया जा रहा है और साथ में एक विक्की है जो बलाचौर का रहने वाला है, वो इसने बॉडीगार्ड के तौर पर अपने साथ रखे हुए थे। और ये तीन लड़कियां भी शामिल थी साथ में, जो लोगों को बहला फुसला कर उनको झांसा देते थे कि उनको विदेश भेज दिया जाएगा और उसके बाद उनका वीज़ा भी लगवाया गया, उनकी टिकटें भी दे दी गई। हालांकि जब वो नई दिल्ली के हवाई अड्डे के पास पहुंचे तो उनको वहां से पता लगा भी उनकी टिकटें जाली हैं, जिसके बाद शिकायत चंडीगढ़ में दी गई और शिकायत की जांच साइबर थाना पुलिस ने की और साइबर थाना पुलिस ने इन छः को गिरफ्तार कर एक बड़ी सफलता हासिल।